ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਕੱਲ ਵੀ ਸਪਰੇਅ ਚੱਲਦੀ ਆ, ਅੱਜ ਵੀ ਸਪਰੇਅ ਚੱਲਦੀ ਆ। ਕੱਲ 20 ਕੁ ਕਿੱਲੇ ਕਰਤੇ ਸੀ, ਉਹਦੇ ਵਿੱਚੋਂ 12 ਕੁ ਕਿੱਲਿਆਂ ਤੇ 2 ਕੁ ਘੰਟੇ 3 ਲੰਘੇ ਸੀ ਤੇ 7-8 ਕਿੱਲੇ, 7-8 ਕਿੱਲੇ ਅੱਜ ਦੁਬਾਰਾ ਕਰਨੇ ਪੈਣੇ ਆ। ਮੀਂਹ ਪੈ ਗਿਆ ਸੀ ਕਿਉਂਕਿ ਜਦੀ ਸਵੇਰ ਵਾਲਿਆਂ ਦੇ ਤਾਂ ਮੀਂਹ ਆਇਆ ਸੀ 2 ਕੁ ਵਜੇ, ਜਿਹੜੇ ਸਵੇਰੇ ਸਵੇਰੇ ਕਰੇ ਸੀ ਉਹ ਚਲੋ ਰਹਿ ਗਏ, ਕਿਉਂਕਿ ਉਦੋਂ ਬਾਅਦ ਬੱਦਲ ਜਿਹਾ ਸੀ, ਉਹ ਇੱਕਦਮ ਹੀ ਮੀਂਹ ਆ ਗਿਆ, ਫਿਰ ਉਹ ਛੱਡਤੇ, ਫਿਰ ਉਹ ਕਰੇ ਨਹੀਂ ਸੀਗੇ ਸਪਰੇਅ, ਹਨਾ। ਤੇ ਅੱਜ ਹੁਣ ਫੇਰ ਸਪਰੇਅ ਚੱਲਦੀ ਹੈ। ਚੱਲਿਆ ਹੁਣ ਬੰਦਿਆਂ ਦੀ ਰੋਟੀ ਲੈ ਕੇ ਆਪਣੀ ਰਾਣੀ ਸੁੰਦਰਾ ਦੇ ਵਿੱਚ, ਤੇ ਨਾਲੇ ਅੱਜ ਲਿਆਉਣੀ ਆ ਦਵਾਈ ਚੱਕ ਕੇ ਝੋਨੇ ਵਾਲੀ ਦੂਜੀ ਸਪਰੇਅ ਲਈ, ਤੇ ਫਿਰ ਉਹ ਕਰ ਦਈਏ ਦੂਜੀ ਸਪਰੇਅ ਵਾਲੀ। ਬੰਦਿਆਂ ਦੀ ਚਲਾਈ ਤੇ ਮੇਰੀ ਚਲਾਈ ਦਾ ਇੰਨਾ ਫਰਕ ਆ, ਦੇਖ ਲਓ 2-3 ਦਿਨ ਬੰਦਿਆਂ ਨੇ ਚਲਾਈ ਆ ਇਹ ਗੱਡੀ ਇੱਥੇ ਫਾਰਮ ਤੇ, ਹਨਾ। 2-3 ਦਿਨ ਦੇ ਵਿੱਚ ਹੀ ਪੈਪ ਲੀਕ ਕਰਤੀ, ਪਤਾ ਨਹੀਂ ਕਿੱਥੇ ਮਾਰੀ ਮੂਰੀ, ਹਨਾ, ਥੱਲੇ। ਤੇ ਤੁਸੀਂ ਦੇਖ ਲਓ ਵੀ ਮੇਰੇ ਕੋਲ ਇਹ 2006 ਦੀ ਚੱਲਦੀ ਆ। ਇਹ 2000 ਮੈਨੂੰ ਲੱਗਦਾ 14-15 ਚ ਮੈਂ ਇਹਨੂੰ ਪਾਵਰ ਸਟੀਅਰਿੰਗ ਕਰਾਇਆ ਸੀਗਾ, 15-16 ਚ, ਤੇ ਜਦ ਦੀ ਉਵੇਂ ਚੱਲਦੀ ਆ, ਕਿਉਂਕਿ ਪਾਵਰ ਸਟੀਅਰਿੰਗ ਵਾਲੀ ਮੈਂ ਇਹਨੂੰ ਓਰੀਜਨਲ ਕਿੱਟ ਲਵਾਈ ਸੀਗੀ ਤੇ ਕੋਈ ਜੁਗਾੜ ਨਹੀਂ ਸੀ ਕਰਾਇਆ, ਵੀ ਸਾਰਾ ਕੁਝ ਓਰੀਜਨਲ ਲੈ ਕੇ ਲਾਇਆ ਸੀਗਾ, ਜੋ ਵੀ ਓਰੀਜਨਲ ਕੰਪਨੀ ਦਾ ਆਉਂਦਾ ਉਹੀ ਲੈ ਕੇ ਲਾਇਆ ਸੀ। ਤੇ ਬੰਦੇ ਨੇ ਯਾਨੀ ਕਿ ਅੱਜ ਤੱਕ ਮੇਰੇ ਤੋਂ ਕੋਈ ਪੈਪ ਨਹੀਂ ਲੀਕ ਹੋਈ, ਤੇ ਬੰਦੇ ਨੇ 2 ਦਿਨ ਦੇ ਵਿੱਚ ਹੀ ਪੈਪ ਲੀਕ ਕਰਤੀ, ਹੋਰ ਵੀ ਵਿੱਚੋਂ ਬਥੇਰਾ ਖੜਕਾਤੀ। ਤਾਂ ਹੁਣ ਫਿਰ ਮੈਂ ਚਾਬੀ ਫੜ ਲਈ, ਮੈਂ ਕਿਹਾ ਰਹਿਣ ਦਿਓ, ਮੈਂ ਆਪੇ ਚਲਾਊਂਗਾ, ਦੇਣ ਦੀ ਲੋੜ ਨਹੀਂ। ਇਹਦੇ ਵਿਚਾਰੀ ਦੇ ਰਾਣੀ ਸੁੰਦਰਾਂ ਦੇ ਨਾ ਹੁਣ ਜੰਗਾਲ ਪੈਣ ਲੱਗ ਗਿਆ। ਆਹ ਪਿਆ, ਆਹ ਪੈ ਗਿਆ, ਇੱਧਰ ਪੈ ਗਿਆ, ਉੱਪਰ ਪੈ ਗਿਆ ਸੀਗਾ। ਆਹ ਇੱਥੇ ਪਿਆ ਹੋਇਆ, ਇੱਥੇ ਰਬੜਾਂ ਨੇ। ਬਹੁਤ ਸਾਥ ਦਿੰਦੀ ਆ ਇਹ, ਅੱਜ ਤੱਕ ਬਹੁਤ ਸਾਥ ਦਿੱਤਾ ਇਹਨੇ ਰਾਣੀ ਸੁੰਦਰਾ ਨੇ। ਕਿੱਥੇ ਕਿੱਥੇ ਨਹੀਂ ਜਾ ਕੇ ਆਈ ਇਹ, ਦਿੱਲੀ ਤੱਕ, ਦਿੱਲੀ ਧਰਨਿਆਂ ਤੇ ਵੀ ਜਾ ਕੇ ਆਈ ਆ, ਊਂ ਵੀ ਦਿੱਲੀ ਜਾਂਦੀ ਰਹੀ ਆ, ਚੰਡੀਗੜ੍ਹ ਵੀ ਘੁੰਮਿਆ ਇਹਦੇ ਵਿੱਚ, ਚੰਡੀਗੜ੍ਹ ਬਹੁਤ ਫਿਰਿਆ ਇਹਦੇ ਵਿੱਚ। ਉਦੋਂ ਚਿੱਟੀ ਨੰਬਰ ਪਲੇਟ ਹੀ ਹੁੰਦੀ ਸੀ, ਉਦੋਂ ਆ ਪੀਲੀਆਂ ਚਿੱਟੀਆਂ ਵਾਲਾ ਨੰਬਰ ਪਲੇਟ ਦਾ ਕੋਈ ਚੱਕਰ ਨਹੀਂ ਸੀ, ਚਿੱਟੀ ਹੋਈ ਲਾਈ ਹੁੰਦੀ ਸੀ ਮੇਰੀ ਪਹਿਲਾਂ। ਹੁਣ ਟੈਕਸ ਤਾਂ ਚਲੋ ਸ਼ੁਰੂ ਤੋਂ ਹੀ ਭਰਦੇ ਆ, ਪਰ ਨੰਬਰ ਪਲੇਟ ਚਿੱਟੀ ਹੁੰਦੀ ਸੀ ਕਿਉਂਕਿ ਆਪਾਂ ਪ੍ਰਾਈਵੇਟ ਚਲਾਉਂਦੇ ਸੀ।
ਜਿਹੜੇ ਕਿਰਾਏ ਵਾਲੇ ਸੀ ਉਹ ਕਰ ਲੈਂਦੇ ਸੀ ਆਪਦੀਆਂ ਪੀਲੀਆਂ ਨੰਬਰ ਪਲੇਟਾਂ। ਤੁਸੀਂ ਹੋਰ ਦੇਖੋ ਨਾ ਵੀ ਹੁਣ ਆਪਾਂ ਆਹ ਵੀ ਇਹ ਤੇ ਕੰਪਲਸਰੀ ਕਰਿਆ ਹੋਇਆ, ਜਿਹੜੀ ਪੀਲੀ ਪੀਲੀ ਨੰਬਰ ਪਲੇਟ ਵਾਲੀ ਗੱਡੀ ਆ, ਉਹਦੇ ਆ ਸਾਈਡ ਤੇ ਟੇਪ ਲੱਗੀ, ਕਿਉਂਕਿ ਆਪਣੀ ਆਦਤ ਇਹ ਆ ਕਿ ਆਪਾਂ ਨਹੀਂ ਕਿਸੇ ਪੁਲਿਸ ਪੁਲਿਸ ਵਾਲੇ ਦੀਆਂ ਮਿੰਨਤਾਂ ਕਰ ਸਕਦੇ, ਹਨਾ। ਤੇ ਫਿਰ ਆਪਾਂ ਆਹ ਲਵਾਈ ਦਿੱਤੀ ਸੀ। ਮੈਂ ਕਿਹਾ ਕੁਛ ਨਹੀਂ ਹੁੰਦਾ ਵੀ ਲੱਗੀ ਹੋਊ, ਕਿਸੇ ਦੀਆਂ ਮਿੰਨਤਾਂ ਤਾਂ ਨਹੀਂ ਕਰਨ ਦੀ ਲੋੜ, ਆਪਦਾ ਚੱਲੀ। ਸਾਈਡਾਂ ਤੇ ਪੀਲੀ, ਪਿੱਛੇ ਲਾਲ, ਮੂਹਰੇ ਚਿੱਟੀ। ਤੁਸੀਂ ਦੇਖ ਲਓ, ਆਪਾਂ ਕਹਿ ਦਿੰਦੇ ਆ ਪੈਸੇ ਦੀ ਪਾਵਰ, ਪੈਸੇ ਦੀ ਪਾਵਰ ਇੰਨੀ ਆ, ਇਹਨੂੰ ਵਿਚਾਰੀ ਨੂੰ ਕਦੇ ਕਿਸੇ ਨੇ ਨਹੀਂ ਕਿਹਾ ਵੀ ਵੀਰੇ ਤੇਰੇ ਕੋਲੇ ਪਿੱਕਾ ਵਾ, ਹਨਾ, ਵੀ ਫਲਾਨਾ ਤੇ ਹੁੰਦਾ ਹਨਾ, ਵੀ ਬਈ ਵੀਰੇ ਪਿੱਕਾ ਰੱਖਿਆ ਹੋਇਆ। ਕਿਸੇ ਨੇ ਨਹੀਂ ਕਿਹਾ ਵੀਰੇ ਪਿੱਕਾ ਸੋਹਣਾ ਲੱਗਦਾ। ਇਹਨੂੰ ਸਾਰੇ ਕੈਂਪਰ ਹੀ ਕਹਿੰਦੇ ਸੀ, Bolero, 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 camper, camper. ਜਿੱਦਣ ਦਾ ਹੁਣ ਉਹ ਹਾਈਲੈਕਸ ਲਿਆ, ਉਦਣ ਦਾ ਉਹ ਪਿੱਕਾ ਹੋ ਗਿਆ। ਦੇਖੋ, ਪੈਸਿਆਂ ਦੀ ਅਹਿਮੀਅਤ ਹੈਗੀ ਨਾ ਕਿ ਉਹ ਮਹਿੰਗਾ ਆਇਆ ਤਾਂ ਉਹ ਪਿੱਕਾ ਵਾ। ਤੇ ਇਹ ਵਿਚਾਰੀ ਸਸਤੀ ਆਈ ਸੀ ਤਾਂ ਇਹ ਬਲੈਰੋ ਰਹਿ ਗਈ ਤੇ ਕੈਂਪਰ ਰਹਿ ਗਈ। ਅੱਜ ਚੱਲਦਾ ਆਪਣਾ ਸਪਰੇਅ ਦਾ ਕੰਮ ਮੋਹੀ, ਤੇ ਮੈਂ ਲੈ ਕੇ ਆਇਆ ਸੀਗਾ ਰੋਟੀ। ਮੈਂ ਕਿਹਾ ਚੱਲ ਬੰਦੇ ਰੋਟੀ ਖਵਾ ਦਈਏ ਤੇ ਨਾਲੇ ਗੇੜਾ ਮਾਰੇ ਰੋਟੀ ਖਵਾ ਕੇ, ਤੇ ਉਸ ਤੋਂ ਬਾਅਦ ਚੱਲਦੇ ਆਂ ਦਵਾਈ ਲੈਣ। ਇੱਥੇ ਰੋਟੀ ਦੇਤੀ ਆਪਾਂ, ਹੁਣ ਚੱਲਦੇ ਆਂ ਸਹੌਲੀ ਨੂੰ, ਸਹੌਲੀ ਚੱਲੀਏ। ਤੇ ਮੱਕੀ ਵਾਲੇ ਖੱਤਿਆਂ ਦੇ ਵਿੱਚ ਨਾ ਇੱਕ ਬੜਾ ਹੁੰਦਾ, ਉਹ ਸਿੰਗਲ ਸਿੰਗਲ ਨਾ ਕੱਖ ਜੇ ਨਿਸਰੇ ਜੇ ਥੋੜੇ ਦਿਨਾਂ ਬਾਅਦ ਫਿਰ ਦਿਖਣ ਲੱਗ ਜਾਂਦੇ ਆ। ਹੁਣ ਇਹ ਤੇ ਇੱਕ ਹੋ ਗਏ ਹੱਥ ਫੇਰੇ ਨੂੰ 10-12 ਦਿਨ ਆ, ਹੁਣ ਫੇਰ ਕਿਤੇ ਕਿਤੇ ਸਿੰਗਲ ਸਿੰਗਲ ਦਿਖਣ ਲੱਗ ਗਿਆ। ਆਹ ਖੜੀ ਆ ਆਪਣੀ ਰਾਣੀ ਸੁੰਦਰਾ ਪਹਿਲੀ, ਇਹ ਸਪਰੇਅ ਕਰਦੇ ਆ ਬੰਦੇ, ਰੋਟੀ ਖਾਂਦੇ ਹੀ ਤਾਂ ਉਧਰ ਮੋਟਰ ਤੇ ਆ। ਹੁਣ ਇਹ ਆਪਣਾ ਝੋਨਾ ਸਾਰਾ ਪੂਰਾ ਅੱਜ 45 ਦਿਨਾਂ ਦਾ ਝੋਨਾ, 43 ਦਿਨਾਂ ਦਾ ਝੋਨਾ ਹੋਇਆ ਇਹ। ਤੇ ਅੱਜ ਆਪਣੀ ਇਹ ਤੇ ਸਪਰੇਅ ਦੀ ਵਾਰੀ ਆ ਗਈ ਸੀ, ਤਾਂ ਹੁਣ ਅੱਜ ਸਪਰੇਅ ਕਰਨ ਲੱਗ ਗਏ ਆ ਇਹਦੇ ਤੇ। ਤੇ ਦਿਨ ਹੋ ਗਏ ਸੀ ਇਹਦੇ ਪੂਰੇ, ਤਾਂ ਹੀ ਸਪਰੇਅ ਚਲਾਈ ਅੱਜ ਇਹ ਤੇ। ਵੀ ਇੱਕ ਇਹ ਰਹਿ ਗਿਆ ਲੇਟ ਵਾਲਾ ਖੱਤਾ, ਇੱਕ ਆਪਣਾ ਹੋਰ ਰਹਿੰਦਾ ਹਜੇ ਖੇਤ ਹਨਾ, ਇੱਕ ਦੋਲੋਂ ਜਿਹੜੇ ਬਾਅਦ ਚੋਂ ਲਾਇਆ ਸਭ ਤੋਂ, ਉਹ ਰਹਿੰਦਾ। ਇਹ ਆਪਣਾ 26 ਝੋਨਾ ਵੀਰੇ, ਜਿਹੜਾ ਸਭ ਤੋਂ ਅਗੇਤੀਆਂ ਤਰੀਕਾਂ ਦੇ ਵਿੱਚ ਲੱਗਿਆ ਸੀਗਾ ਆਪਣਾ ਮਸ਼ੀਨ ਵਾਲਾ 26 ਝੋਨਾ। ਤੇ ਦੇਖ ਲਓ ਨਸਾਰਾ ਕਿੰਨਾ ਸੋਹਣਾ ਆਇਆ, ਰੰਗ ਰੂਪ ਵੀ ਪੂਰਾ ਸੋਹਣਾ ਵਾ ਹਨਾ। ਤੇ ਇੱਥੋਂ ਕੁ ਦੋ ਤਿੰਨ ਢਲੀਆਂ ਜਿਹੀਆਂ, ਕਿਉਂਕਿ ਝੋਨਾ ਨਾ ਭਾਰਾ ਬਾਹਲਾ ਹੋ ਗਿਆ, ਬਾਹਲਾ ਜ਼ਿਆਦਾ ਭਾਰਾ ਵਾ ਝੋਨਾ, ਕੱਦ ਹੀ ਬਹੁਤ ਵੱਡਾ ਝੋਨੇ ਦਾ। ਤੇ ਆਹ ਦੋ ਤਿੰਨ ਢਲੀਆਂ ਜਿਹੀਆਂ ਡਿੱਗੀਆਂ ਹਵਾ ਦੇ ਆਉਣ ਨਾਲ, ਆਹ ਦੇਖੋ। ਤੇ ਊਂ ਝੋਨਾ ਬਹੁਤ ਸੋਹਣਾ, ਰੰਗ ਬਦਲਣ ਲੱਗ ਗਿਆ, ਪਲੱਤਣ 'ਚ ਜਾਣਾ ਸ਼ੁਰੂ ਹੋ ਗਿਆ 26। ਤੇ ਬਹੁਤ ਸੋਹਣਾ ਵਾ। ਆਹ ਪਹੀਆਂ ਉਦਣ ਵਾਹਤੀਆਂ ਸੀਗੀਆਂ ਆਪਾਂ, ਮੈਂ ਕਿਹਾ ਵਾਹ ਦਈਏ ਤਾਂ ਸੋਹਣਾ ਹੋ ਜੂ। ਗਿੱਲੀਆਂ ਸੀਗੀਆਂ ਥੋੜ੍ਹੀਆਂ ਜਿਹੀਆਂ, ਵਾਹਤੀਆਂ, ਮੈਂ ਕਿਹਾ ਚੱਲ ਵਾਹ ਦੋ। ਘਾਹ ਘੂਹ ਜਿਹਾ ਸਾਰਾ ਖਤਮ ਹੋ ਗਿਆ ਨਾ। ਬਸ ਹੁਣ ਇਹ ਤੇ ਨਾ ਦੂਜੀ ਸਪਰੇਅ ਕਰਨੀ ਆ। ਪਹਿਲੀ ਨੂੰ ਦਿਨ ਹੋ ਗਏ ਹੁਣ ਕਾਫੀ, ਤੇ ਹੁਣ ਦੂਜੀ ਸਪਰੇਅ ਸ਼ੁਰੂ ਕਰਾਂਗੇ। ਤੇ ਹੁਣ ਦੇਖਦੇ ਹਾਂ ਕੋਈ ਉੱਲੀ ਵਾਲਾ ਕੋਈ ਹੁਣ ਵਧੀਆ ਸਾਲਟ ਪਾ ਦੇਣਾ ਕਿ ਉੱਲੀ ਤੋਂ ਵੀ ਵਧੀਆ ਪਾਵਾਂਗੇ। ਹਾਂ, ਤੇ ਇਹਦਾ ਵੀ ਬਹੁਤ ਸੋਹਣਾ ਨਜ਼ਾਰਾ ਆਇਆ ਝੋਨੇ ਦਾ, ਐਨ ਮੁੜ ਚੱਲਿਆ। ਆਹ ਖਾਲ ਤੇ ਝੋਨਾ ਮੈਂ ਬਾਅਦ ਚੋਂ ਲਵਾਇਆ ਸੀ, ਮੈਂ ਕਿਹਾ ਚੱਲ ਲਾ ਦੇ, ਕੁਛ ਨਹੀਂ ਹੁੰਦਾ। ਇਹਦੀ ਵੀ ਬਹੁਤ ਉੱਚੀ ਹਾਈਟ ਆ, ਲੱਕ ਲੱਕ ਤੋਂ ਵੀ ਉੱਪਰ ਆਉਂਦਾ ਮੇਰੇ ਝੋਨਾ। ਆਹ ਵੀ ਦੇਖ ਲਓ ਕਿੰਨੀ ਉੱਚੀ ਹਾਈਟ। ਸੋਹਣਾ ਵਾ ਝੋਨਾ, ਬਹੁਤ ਸੋਹਣਾ। ਪਲੱਤਣ 'ਚ ਪੂਰਾ ਰੰਗ ਹੋ ਗਿਆ। ਐਂ ਦੇਖੋ, ਟਾਈਮਲੀ ਰੰਗ ਐਵੇਂ ਹੋ ਜਾਣਾ ਚਾਹੀਦਾ 26 ਝੋਨੇ ਦਾ। ਇਹ ਆਪਾਂ ਐਵੇਂ ਖਾਦਾਂ ਜ਼ਿਆਦੇ ਦੇਣ ਨਾਲ ਜਾਂ ਸਮਾਨ ਜ਼ਿਆਦੇ ਪਾਉਣ ਨਾਲ ਕੋਈ ਫਾਇਦਾ ਨਹੀਂ ਹੈਗਾ, ਠੀਕ ਨੀ? ਆਹ ਦੇਖ ਲਓ, ਸਾਈਡਾਂ ਵਾਲੇ ਤਾਂ ਦਾਣੇ ਪੱਕਣੇ ਵੀ ਸ਼ੁਰੂ ਹੋ ਗਏ। ਆਹ ਦੇ। ਪਰ ਹੁਣ ਨਾ ਊਂ ਮੀਂਹ ਦਾ ਨੁਕਸਾਨ ਆ, ਹੁਣ ਤਾਂ ਮੀਂਹ ਨਾ ਪਵੇ ਤਾਂ ਚੰਗੀ ਗੱਲ ਹੀ ਆ। ਹੁਣ ਮੀਂਹ ਪੈਂਦਾ ਤਾਂ ਦਾਣਾ ਵੀ ਕਾਲਾ ਹੁੰਦਾ, ਸਭ ਕੁਝ ਨੁਕਸਾਨ ਹੋਊਗਾ ਹੁਣ। ਇਹ ਝੋਨਾ ਵੀ ਡਿੱਗੂਗਾ ਹੁਣ, ਕਿਉਂਕਿ ਜਿਉਂ-ਜਿਉਂ ਹੁਣ ਇਹਨੇ ਭਾਰਾ ਹੋਈ ਜਾਣਾ, ਤਿਉਂ-ਤਿਉਂ ਝੋਨੇ ਨੇ ਡਿੱਗਣ ਦੇ ਵੱਲ ਨੂੰ ਤੁਰ ਪੈਣਾ, ਕਿਉਂਕਿ ਹੁਣ ਸਿਰ ਤੇ ਭਾਰ ਆਈ ਜਾਣਾ, ਮੁਚੀ ਜਾਣਾ, ਤਿਉਂ-ਤਿਉਂ ਝੋਨੇ ਨੇ ਡਿੱਗੀ ਜਾਣਾ। ਆਹ ਦੇਖ ਲਓ, ਨੁਕਸਾਨ ਤਾਂ ਹੁੰਦਾ ਹੀ ਆ ਨਾ ਮੀਂਹ ਦਾ। ਆਹ ਦੇਖ ਲਓ, ਸਾਈਡ ਤੇ ਝੋਨਾ ਟੁੱਟ ਟੁੱਟ ਕੇ ਕਿਰਿਆ। ਆਹ ਦੇ ਮੀਂਹ ਦਾ। ਹਾਂਜੀ ਵੀਰੇ, ਦਵਾਈ ਲੈ ਆਏ ਆਪਾਂ ਝੋਨੇ ਵਾਲੀ ਦੂਜੀ ਸਪਰੇਅ ਦੇ ਲਈ। ਤੇ ਬਾਸਮਤੀ ਆ ਆਪਣੀ 8 ਕੁ ਕਿੱਲੇ, 8-9 ਕਿੱਲੇ ਦੇ ਨੇੜੇ ਬਾਸਮਤੀ ਬਣਦੀ ਆ। ਉਹਦਾ ਸਾਰਾ ਸਮਾਨ ਉਹਦੀ ਲੈ ਕੇ ਆਏ ਦਵਾਈ, ਉਹਦੇ ਤੇ ਵੀ ਕਰਨੀ ਆ ਸਪਰੇਅ, ਕਿਉਂਕਿ ਉਹਦੇ ਤੇ ਕੋਈ ਵੀ ਸਪਰੇਅ ਨਹੀਂ ਕਰੀ। ਮੈਂ ਕਿਹਾ ਸੁੰਡੀ ਸਾਂਡੀ ਤੋਂ ਕਰ ਦਈਏ, ਫਿਰ ਐਵੇਂ ਬਾਅਦ ਚੋਂ ਔਖਾ ਹੋਊਗਾ। ਤੇ ਹੁਣ ਅੱਜ ਇੱਕ ਵਾਰ ਕਲੀਅਰ ਕਰ ਦਈਏ ਉਹਦੇ ਤੇ, ਤੇ ਉਹ ਵੀ ਦਿਖਾਉਂਦੇ ਆ ਤੁਹਾਨੂੰ ਕਿਹੜੀ ਕਿਹੜੀ ਦਵਾਈ ਲੈ ਕੇ ਆਏ ਆ, ਉਹਦੀ ਲਿਆਂਦੀ ਆ, ਤੇ ਦੂਜੀ ਸਪਰੇਅ ਦੇ ਲਈ ਕੀ ਕੀ ਲਿਆਂਦਾ, ਉਹ ਵੀ ਦਿਖਾਉਂਦੇ ਆ ਤੁਹਾਨੂੰ, ਸਾਰਾ ਕੁਝ ਦਿਖਾਉਂਦੇ ਆ।
ਆਹ ਦੇ ਗੱਡੀ ਭਰ ਕੇ ਦਵਾਈ ਲੈ ਆਂਦੇ। ਛੋਟੂ, ਇਹਦੇ ਵਿੱਚੋਂ ਨਾ ਬਾਕੀ ਤਾਂ ਸਾਰੀ ਲਾਹ ਲਾ ਦਵਾਈ। ਆਹ ਦੇ, ਇਹਦੇ ਉੱਤੇ 60 ਲਿਖਿਆ ਹੋਇਆ, ਇਹ ਨਾ ਉਤਾਰੀਂ। ਇੱਕ ਡੱਬੇ 'ਤੇ ਨਾ 60 ਲਿਖਾ ਹੁਆ, ਆਹ ਦੇ, ਇਸ 'ਤੇ, ਇਸ 'ਤੇ, ਇਸ 'ਤੇ। ਇਹ 60 ਵਾਲਾ ਮੈਂ ਉੱਥੇ ਲੈ ਕੇ ਜਾਣਾ ਬਿਲਾਸਪੁਰ। ਇਹ ਨਾ ਲਾਹ, ਬਾਕੀ ਸਾਰੀ ਲਾਹ ਲਾ। ਇਹਨੂੰ ਜ਼ਿਆਦਾ ਮੂਹਰ ਨੂੰ ਕਰ ਦੇ। ਉਹ ਇਹ ਸਾਰਾ ਭਾਂਡੇ ਚੱਕੀਂ। ਹਾਂ, ਇਹ ਤੇ 100 ਆ, ਹਾਂ, ਇਹ ਕੱਢ ਲੈ। ਇਹ 100 ਕਿੱਲੇ ਵਾਲੀ ਆ। ਉਹ ਵੀ ਕੱਢ ਲਾ, ਹਾਂ। ਕੱਢ ਲਾ, ਕੱਢ ਲਾ। ਲਓ ਜੀ, ਇੱਥੇ ਆਏ ਬਿਲਾਸਪੁਰ। ਬਹੁਤ ਸੋਹਣਾ ਟੌਪ ਟਾਪ ਦਾ ਝੋਨਾ ਖੜ੍ਹਾ, ਪੂਰਾ ਸੋਹਣਾ ਝੋਨਾ ਖੜ੍ਹਾ ਇੱਥੇ। ਮੋਟਰਾਂ ਪਹਿਲਾਂ ਬੰਦ ਰੱਖੀਆਂ, ਕੱਲ੍ਹ ਪਰਸੋਂ ਚਲਾਈਆਂ ਮੋਟਰਾਂ, ਰਾਤ ਨੂੰ ਮੀਂਹ ਵੀ ਪੈ ਗਿਆ। ਤੇ ਅੱਜ ਹੁਣ ਇੱਥੇ ਦੂਜੀ ਸਪਰੇਅ ਕਰਨ ਲੱਗੇ ਆ। ਤੇ ਇੱਕ ਤਾਂ ਕਰਨਾ ਆ ਕੋਸਾਈਡ, ਉਹਦੇ ਇਹ ਕੋਸਾਈਡ ਨੂੰ ਜ਼ਿਆਦਾ ਤਾਂ ਹੁੰਦੀ ਆ ਨਸਾਰੇ ਦੇ ਮੌਕੇ, ਹਨਾ, ਕਿ ਨਸਾਰੇ ਦੇ ਮੌਕੇ ਕਰਦੇ ਆ ਆਪਾਂ 26 ਝੋਨੇ ਤੇ, ਫਿਰ ਇਹਦੇ ਨਾਲ ਨਾ ਆਪਣਾ ਉੱਲੀ ਨਹੀਂ ਪੈਂਦੀ ਹੈਗੀ, ਉਹ ਜਿਹੜੀ ਹਲਦੀ ਰੋਗ ਨਹੀਂ ਪੈਂਦਾ। ਇਹਦੇ ਵਿੱਚ ਹੈਗਾ ਕਾਪਰ ਹਾਈਡਰੋਕਸਾਈਡ 46% ਤੇ ਠੀਕ ਹੈ ਨੀ। ਤੇ ਇਹਦੇ ਵਿੱਚ ਆਪਾਂ ਕਈ ਉਹ ਜਿਹੜਾ ਇੱਕ ਦੂਜੀ ਕਾਪਰ ਹੁੰਦੀ ਆ, ਉਹ ਆਪਾਂ ਕੱਲੀ ਕਰਨੀ ਪੈਂਦੀ ਆ, ਪਰ ਇਹਦੇ ਵਿੱਚ ਆਪਾਂ ਮਿਲਾ ਕੇ ਕਰ ਸਕਦੇ ਹਾਂ। ਮੈਂ ਤਾਂ ਮਿਲਾ ਕੇ ਕਰਦਾ, ਸ਼ਾਇਦ ਇਹ ਤੇ ਕਈ ਵੀਰ ਸਵਾਲ ਕਰਨ ਵੀ ਨਹੀਂ ਮਿਲਾ ਕੇ ਕਰਨੀ ਚਾਹੀਦੀ, ਪਰ ਇਹ ਕੋਸਾਈਡ ਦੇ ਵਿੱਚ ਮਿਲਾ ਕੇ ਹੋ ਜਾਂਦੀ ਆ, ਕੋਈ ਰਿਐਕਟ ਨਹੀਂ ਕਰਦੀ, ਐਨ ਪੂਰਾ ਵਧੀਆ ਅਸਰ ਕਰਦਾ। ਇਹਦੇ ਵਿੱਚ ਆਪਾਂ ਪਾਉਣੀ ਆ ਐਮੀ ਸਟਾਰ, ਕੋਸਾਈਡ ਦੇ ਨਾਲ ਐਮੀ ਸਟਾਰ ਪਾ ਦੇਣੀ ਆ ਤੇ ਨਾਲ ਪਾਉਣੀ ਆ ਆਪਣੀ ਕੋਰਾਜਨ ਤੇ ਨਾਲ ਪਾਉਣੀ ਆ ਉਹ ਓਸ਼ੀਨ ਸਾਲਟ ਤੇਲੇ ਤੋਂ। ਇਹ ਤਿੰਨ ਚੀਜ਼ਾਂ ਦਵਾਈ ਪਾਈ ਆ ਵੀਰੇ ਆਪਾਂ। ਤੇ ਕੱਲ੍ਹ ਨੂੰ ਜਿਹੜਾ ਉੱਧਰ 26 ਝੋਨਾ ਕਰਨਾ, ਉੱਥੇ ਐਮੀ ਸਟਾਰ ਨਹੀਂ ਪਾਉਣੀ। 26 ਝੋਨੇ ਤੇ ਜਿਹੜੀ ਦੂਜੀ ਸਪਰੇਅ ਪਾਉਣੀ ਆ, ਉੱਥੇ ਕਸਟੂਡੀਓ ਹੀ ਕਰੀ ਆ 26 ਝੋਨੇ ਤੇ, ਉੱਥੇ ਕਸਟੂਡੀਓ ਤੇ ਨਾਲ ਉਹ ਸੇਮੀਆਂ ਪਾਤੀਆਂ ਸੁੰਡੀ ਤੋਂ, ਤੇ ਜਿਹੜੀ ਝੋਨਾ ਨਿੱਸਰ ਗਿਆ, ਤੇ ਨਾਲ ਉੱਥੇ ਵੀ ਕੋਸਾਈਡ ਪਾਈ ਆ ਜ਼ਰੂਰ, ਕਿਉਂਕਿ ਜੇ ਆਪਣੇ ਝੋਨੇ ਨੂੰ ਹਲਦੀ ਰੋਗ ਪੈਂਦਾ ਤਾਂ ਕੋਸਾਈਡ ਪਾ ਸਕਦੇ ਆ। ਤੇ ਬਾਕੀ ਦੇਖੋ, ਸਾਰੇ ਵੀਰਾਂ ਦੀ ਆਪੋ ਆਪਣੀ ਚੁਆਇਸ ਆ, ਪਰ ਕੋਸਾਈਡ ਆਪਾਂ ਯੂਜ਼ ਕਰ ਸਕਦੇ ਆ। ਫਿਰ ਇਹਦੇ ਨਾਲ ਜੇ ਹਲਦੀ ਤੁਹਾਡੇ ਪੈ ਵੀ ਗਈ, ਇਹ ਉੱਥੇ ਹੀ ਰੋਕ ਦੂ, ਉਦੋਂ ਵਧੂ ਨਹੀਂ ਹਲਦੀ ਤੁਹਾਡੇ। ਤੇ ਆਪਾਂ ਤਾਂ ਇਹ ਯੂਜ਼ ਕਰਦੇ ਹਾਂ। ਚਾਰ ਦਵਾਈਆਂ ਨੇ, ਯਾਨੀ ਕਿ ਕੋਸਾਈਡ, ਐਮੀ ਸਟਾਰ ਤੇ ਨਾਲ ਫੇਮ ਤੇ ਨਾਲ ਆਪਣੀ ਦੂਜੀ ਓਸ਼ੀਨ ਸਾਲਟ ਜਿਹੜਾ ਆਪਣਾ ਤੇਲੇ ਤੋਂ। ਹਜੇ ਚੈਸ ਨਹੀਂ ਪਾਇਆ। ਤੇ ਜਿਹੜਾ 26 ਝੋਨਾ ਵਾ, ਉਹ ਤੇ ਆਪਾਂ ਚੈਸ, 26 ਝੋਨੇ ਤੇ ਦਵਾਈ ਆਪਾਂ ਇਹ ਪਾਉਣ ਲੱਗੇ ਆ, ਜਿਹੜਾ ਨਿੱਸਰ ਗਿਆ ਐਨ ਪੂਰਾ ਵਧੀਆ, ਦੂਜੀ ਸਪਰੇਅ ਆ ਉਹਦੀ। 26 ਝੋਨੇ ਤੇ ਕਰਨ ਲੱਗੇ ਆ ਚੈਸ, ਆਪਣਾ ਕੋਸਾਈਡ KOCIDE ਆ 3000, ਠੀਕ ਆ। ਕੋਸਾਈਡ ਪਾਉਣਾ ਵਾ ਤੇ ਨਾਲ ਆਪਣਾ ਕਸਟੂਡੀਓ ਪਾਉਣੀ ਆ ਤੇ ਨਾਲ ਐਮ ਉਹ ਜਿਹੜੀਆਂ ਸੇਮੀਆਂ ਹੁੰਦੀਆਂ ਨੇ ਉਹ ਐਮ ਉਹ ਪਾਉਣੀ ਆ। ਇਹ ਦਵਾਈਆਂ ਪੈ ਰਹੀਆਂ ਨੇ, ਠੀਕ ਨੀ। ਭਾਰਤ ਵਾਲਿਆਂ ਦੀ ਕੋਸਾਈਡ ਆ ਵੀਰੇ ਇਹ, ਠੀਕ ਨੀ। ਤੇ ਜੇ ਕਿਸੇ ਵੀਰ ਨੇ ਲੈਣੀ ਹੋਈ ਤੋਂ ਤਾਂ ਦੇਖ ਲਿਓ। ਆਹ ਦੇ ਆਹ ਸਾਲਟ ਹੈ ਇਹਦੇ ਵਿੱਚ। ਆਹ ਦੇ ਆਹ ਹੋ ਗਈ ਵੀਰੇ, ਇਹ ਐਮੀ ਸਟਾਰ ਹੋ ਗਈ, ਠੀਕ ਨੀ। ਤੇ ਆਹ ਕੋਰਾਜਨ ਹੋ ਗਈ ਤੇ ਉਹ ਕੋਸਾਈਡ ਹੋ ਗਈ ਤੇ ਆਹ ਆਪਣੀ ਓਸ਼ੀਨ ਸਾਲਟ ਹੋ ਗਈ, ਠੀਕ ਨੀ।
ਚੇਤਾ ਨਾ ਰਹੇ, ਜੇ ਚੇਤਾ ਨਾ ਭੁੱਲ ਜਾਏ ध्यान से, 12 ਕਿੱਲਾ की दवाई ਅੱਡ ਕਰ ਲਓ।
ਹਾਂ, ਇਹ 12 ਕਿੱਲੇ ਦੀ ਤੁਹਾਨੂੰ ਮੈਂ ਦੱਸੀ ਆ, ਬਸ ਇਹ ਅੱਡ ਹੀ ਰੱਖ ਲਓ, ਫਿਰ ਤੁਹਾਨੂੰ ਅੱਡ ਹੀ ਚੇਤਾ ਰਹੂਗਾ ਇਹਦਾ।
मैं भी बता देना।
ਹਾਂ, ਬਸ।
ਚਲੋ ਠੀਕ ਹੈ।
ਹਾਂ।
ਉਹਨੂੰ ਪੈਕ ਹੀ ਰੱਖ ਲਓ।
ਇਹਨੂੰ ਅੱਡ ਬਾਲਟੀ 'ਚ ਪਾ ਕੇ ਰੱਖ ਦੇ।
ਠੀਕ ਹੈ।
ਇਹ 12 ਕਿੱਲੇ ਦਾ ਹੋ ਗਿਆ, 12-12 ਕਿੱਲੇ ਦਾ ਬਣਾ ਲਿਓ। ਤੁਹਾਡੇ ਕੋਲ 60 ਕਿੱਲੇ ਦਾ ਦਵਾਈ ਆ ਹੁਣ ਇੱਥੇ।
ਇੱਕ ਨਾ ਰਹੇਗਾ ਤਾਂ मैं भी दिमाग से ਕਿਤੇ ਗਲਤੀ ਹੋ जाती है।
ਸਵੇਰੇ ਸਾਝਰੇ ਆ ਜਿਓ ਟਾਈਮ ਨਾਲ, ਟਾਈਮ ਨਾਲ ਆ ਕੇ ਸ਼ੁਰੂ ਕਰ ਲਿਓ, ਠੀਕ ਹੈ ਨਾ?
ਸਾਝਰੇ ਆਵਾਂਗੇ।
ਹਾਂ, ਇਹ 60 ਕਿੱਲੇ ਕਰਕੇ ਫਿਰ ਉਸ ਤੋਂ ਬਾਅਦ ਜਿਹਦੇ ਮਰਜ਼ੀ ਕਰੀ ਚੱਲਿਓ। ਆਪਣੇ ਹੁਣ ਝੁੱਟੀ ਲਾ ਦਿਓ 2 ਦਿਨ।
ਠੀਕ ਹੈ।
ਆਪਣਾ ਡਰਮ ਇੱਥੇ ਪਿਆ ਤੇਲ ਵਾਲਾ, ਅੱਧਾ ਕੁ ਡਰਮ ਹੈਗਾ, ਮੈਂ ਕਿਹਾ ਲੈ ਚੱਲੀਏ, ਹੁਣ ਕਿਹੜਾ ਇੱਥੇ ਲੋੜ। ਅੱਧਾ ਵੀ ਨਹੀਂ ਹੈਗਾ, ਅੱਧੇ ਤੋਂ ਘੱਟ ਆ ਡਰਮ, 10 ਲੀਟਰ ਵੀ ਨਹੀਂ ਤੇਲ। ਨਹੀਂ, ਥੱਲੇ ਥੱਲੇ ਹੀ ਆ ਯਾਰ, ਹੋਰ ਥੱਲੇ ਥੱਲੇ ਹੀ ਆ, 10-15 ਲੀਟਰ ਤੇਲ ਮਸਾਂ ਵਾ। ਆਪਣੀ ਰਾਣੀ ਸੁੰਦਰਾਂ ਤਾਂ ਐਂ ਬੜੀ ਮੁਸ਼ਕਲ ਨਾਲ ਆਈ ਆ ਵਿਚਾਰੀ, ਬਸ ਇਹਦਾ ਚਲਾਉਣ ਦਾ ਤਾਂ ਐਵੇਂ ਆ ਵੀ ਬਸ ਗਿੱਲੀ ਪਈ ਤੇ ਰੇਸ ਨਾ ਦਵੋ, ਬਸ ਗੇਅਰ ਪਾ ਕੇ ਛੱਡ ਦਿਓ, ਆਪੇ ਹੌਲੀ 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 ਜਿੱਧਰ ਨੂੰ ਜਾਣਾ ਇਹਨੇ ਚੱਲ ਜਾਣਾ। ਇੱਕ ਨਾ ਯਾਰ ਵੀਰੇ, ਜਿਹੜਾ ਆਪਣਾ ਹੈਗੇ ਆ, ਜਿਵੇਂ ਕਈ ਕੰਪਨੀਆਂ ਨੇ ਜਿਵੇਂ DAP ਬਣਾਉਂਦੀਆਂ ਨੇ ਨਾ, ਬਹੁਤ ਸਾਰੀਆਂ ਕੰਪਨੀਆਂ ਨੇ, ਉਹ ਦੇਖ ਲਓ ਵੀ ਉਹਦੇ ਵਿੱਚ ਨਾ ਹੁਣ ਆਪਣੀ ਸਰਕਾਰ ਦਾ ਕੋਈ ਰੋਲ ਆ ਵੀ ਸਰਕਾਰ ਕੁਛ ਕਹਿੰਦੀ ਆ ਉਹਨਾਂ ਨੂੰ, ਨਾ ਆਪਣੇ ਉਸ ਚੀਜ਼ 'ਤੇ ਕੋਈ ਯੂਨੀਅਨ ਵਾਲੇ ਜਾਂ ਕੋਈ ਹੋਰ ਬੋਲਦੇ ਆ, ਹੈ ਨਾ। ਕਿ ਉਹ ਇੱਕ ਸਿਰਫ ਇੱਕ ਆਪਣੇ ਦੁਕਾਨਦਾਰਾਂ ਦੇ ਭਰਾਵਾਂ ਦੇ ਉੱਤੇ ਦਬਾਅ ਬਣਦਾ ਕਿ ਜਿਵੇਂ ਹੁਣ ਇੱਕ ਗੱਟੂ DAP ਦਾ ਜਾਂ ਲੈਣਾ, ਉਹਦੇ ਨਾਲ ਕੁਛ ਨਾ ਕੁਛ ਦਿੰਦੇ ਹੀ ਦਿੰਦੇ ਆ, ਜਾਂ ਕੋਈ ਨੈਨੋ ਯੂਰੀਆ ਦਿੰਦੇ ਆ ਜਾਂ ਸਲਫਰ ਦਿੰਦੇ ਆ, ਹੈ ਨਾ।
ਹਰੇਕ ਚੀਜ਼ ਆਪਦੀ ਪ੍ਰੋਡਕਟ ਦਿੰਦਾ। ਉਹ ਕਿੰਨੀ ਮਾੜੀ ਗੱਲ ਆ ਯਾਰ, ਵੀ ਦੱਸੋ ਵੀ ਸਾਡੇ ਕੋਲ ਤਾਂ ਪਹਿਲਾਂ ਯੂਰੀਆ DAP ਲੈਣ ਨੂੰ ਪੈਸੇ ਨਹੀਂ, ਠੀਕ ਹੈ ਨਾ, ਉਹ ਜੱਟ ਮਸਾਂ ਅਰੇਂਜ ਕਰਕੇ ਲੈਂਦਾ, ਅਤੇ ਨਾਲ ਤੁਸੀਂ ਹੋਰ ਉੱਤੋਂ ਦੀ ਇੱਕ ਚੀਜ਼ ਮੜ੍ਹ ਰਹੇ ਹੋ ਜਿਹੜਾ ਬਿਨਾਂ ਮਤਲਬ ਤੋਂ ਖਰਚਾ, ਠੀਕ ਨਹੀਂ। ਇਹ ਜਿਹੀਆਂ ਆਹ ਬਲੈਕ ਪੁਣਾ ਨਾ ਜਿਹੜਾ, ਇਹ ਚੀਜ਼ਾਂ ਆਪਣੇ ਕਿਸਾਨਾਂ ਨੂੰ ਮਾਰਦੀਆਂ, ਹੋਰ ਨਹੀਂ ਕੁਛ ਮਾਰਦਾ, ਬਸ ਇਹੀ ਚੀਜ਼ਾਂ ਮਾਰਦੀਆਂ। ਕਿੱਡੀ ਬੇਕਾਰ ਗੱਲ ਆ ਨਾ ਕਿ ਜਦੋਂ ਵੀ ਕੋਈ ਵੀ ਚੀਜ਼ ਆਪਾਂ ਆਪਣੇ ਖੇਤੀ ਰਿਲੇਟਡ ਕੁਛ ਵੀ ਲੈਣਾ ਵਾ, ਉਸ ਚੀਜ਼ 'ਤੇ ਬਲੈਕ ਚੱਲ ਪੈਂਦੀ ਆ। DAP ਲਾ ਲਓ, ਜਿੱਦਣ ਯੂਰੀਏ ਦਾ ਲੋੜ ਹੋ ਗਈ, ਜਿਵੇਂ ਗਾਹਾਂ ਜਾ ਕੇ ਕਣਕ ਨੂੰ ਪਾਉਣਾ, ਉੱਦਣ ਯੂਰੀਏ 'ਤੇ ਬਲੈਕ ਚੱਲ ਪੈਣੀ ਆ। ਮੱਕੀ ਦਾ ਬੀਜ ਲੈਣ ਲੱਗ ਜਾਓ, ਉਹ 'ਤੇ ਬਲੈਕ ਚੱਲ ਪੈਂਦੀ ਆ। ਝੋਨੇ ਦਾ ਬੀਜ ਲੈਣ ਲੱਗ ਜਾਓ, ਉਹ 'ਤੇ ਬਲੈਕ ਚੱਲ ਪੈਂਦੀ ਆ। ਮੈਂ ਕਹਿੰਦਾ ਹੈਰਾਨੀ ਦੀ ਗੱਲ ਆ ਵੀ ਕੀ ਵੀ ਸਾਡੇ ਨਾਲ ਹੀ ਇਹ ਕੁਛ ਹੋਣਾ ਖੇਤੀਬਾੜੀ ਦੇ ਵਿੱਚ। ਹੋਰ ਤੁਸੀਂ ਆਪਦੇ ਬਾਕੀ ਸਾਰੇ ਪਾਸੇ ਬਲੈਕਾਂ ਚਲਾਈ ਚੱਲੋ, ਪਰ ਸਾਡੇ ਨਾਲ ਨਾ ਇਹ ਕੁਛ ਕਰੋ, ਠੀਕ ਨਹੀਂ। ਮੱਕੀ ਦਾ ਵੀ ਕਿੱਡੀ ਕੁ ਵੱਡੀ ਗੱਲ ਆ, ਉਨੇ ਕੁ ਬੰਦੇ ਬੀਜਦੇ ਆ, ਸਾਰਾ ਕੁਝ ਹੁੰਦਾ, ਉਹ ਵੀ ਉਵੇਂ ਹੀ ਬਲੈਕ। ਅਤੇ DAP ਹੁਣ ਦੇਖੋ ਜ਼ਮੀਨ ਕਿੰਨੀ ਘੱਟ ਗਈ ਪੰਜਾਬ ਦੇ ਵਿੱਚ, ਪੰਜਾਬ 'ਚ ਹੀ ਲਾ ਲਓ, ਜ਼ਮੀਨ ਕਿਤੇ ਵਧੀ ਤਾਂ ਨਹੀਂ। ਜੇ ਇੱਕ ਗੱਲ ਕਰੀਏ, ਐਗਜ਼ਾਮਪਲ ਦਿੰਦਾ ਮੈਂ, ਕਿੰਨੀ ਜ਼ਮੀਨ ਘੱਟ ਗਈ। ਸਮਝ ਲਓ ਵੀ ਸਾਡੇ ਲੁਧਿਆਣੇ ਸ਼ਹਿਰ 'ਚ ਹੀ ਲਾ ਲਓ, ਕਿੰਨੀ ਇੰਡਸਟਰੀ ਬਾਹਰ ਨੂੰ ਆ ਗਈ, ਕਿੰਨੇ ਘਰ ਹੋਰ ਬਾਹਰ ਨੂੰ ਆ ਗਏ, ਹੈ ਨਾ। ਅਤੇ ਆਹ ਸੜਕਾਂ ਕਿੰਨੀਆਂ ਨਿਕਲਦੀਆਂ ਨੇ ਅਤੇ ਹੋਰ ਬਿਲਡਿੰਗਾਂ ਕਿੰਨੀਆਂ ਨਵੇਂ, ਹਰੇਕ ਸ਼ਹਿਰ ਦੇ ਵਿੱਚ ਲਾ ਲਓ, ਹਰੇਕ ਇੱਕ ਸ਼ਹਿਰ ਦੀ, ਮੈਨੂੰ ਹੁਣ ਪਿੰਡ ਨਹੀਂ ਪਤਾ ਵੀ ਪੰਜਾਬ 'ਚ ਕਿੰਨੇ ਟੋਟਲ ਪਿੰਡ ਆ, ਉਹ ਵੀ ਇਹਨਾਂ ਨੂੰ ਪਤਾ ਹੋਣਗੇ, ਕਿ ਹਰੇਕ ਪਿੰਡ ਦੀ ਲਾ ਲਓ 2-200, 300-300 ਕਿੱਲਾ ਹਰੇਕ ਸ਼ਹਿਰ ਦੀ ਵੱਧਦੀ ਘਟੀ ਹੋਊ, ਵੀ ਕਿੰਨੀ ਜ਼ਮੀਨ ਘੱਟ ਗਈ। ਉਹ ਸਾਲਾ DAP, ਉਹ ਚੀਜ਼ਾਂ ਦਾ ਕਿੱਥੇ ਗਿਆ DAP ਵੀ ਦੱਸੋ, ਠੀਕ ਨਹੀਂ। ਉਦੋਂ ਪਹਿਲਾਂ ਸਾਰਾ ਕੁਛ ਸਾਲਾ ਖੁੱਲ੍ਹਾ ਮਿਲਦਾ ਸੀ, ਸਭ ਕੁਛ ਵਧੀਆ ਸੀਗਾ, ਅਤੇ ਹੁਣ DAP ਦੀ ਘਾਟ ਕਿਉਂ ਆਉਣ ਲੱਗ ਗਈ ਵੀ? ਬਸ ਇੱਕ ਜਾਣ ਕੇ ਵੀ ਕਿਸਾਨਾਂ ਨੂੰ ਤੰਗ ਕਰਨਾ ਹੀ ਕਰਨਾ ਵਾ, ਇਹ ਚੀਜ਼ਾਂ ਨੇ, ਹੈ ਨਾ। ਅਤੇ ਉੱਤੋਂ ਆਹ ਕੰਪਨੀਆਂ ਨੇ ਤੰਗ ਕਰਿਆ ਹੋਇਆ ਵੀ ਅਸੀਂ ਕਿਉਂ ਲਈਏ ਯਾਰ, ਸਾਨੂੰ DAP ਦੀ ਲੋੜ ਆ, ਅਸੀਂ DAP ਲਵਾਂਗੇ, ਠੀਕ ਨਹੀਂ। ਸਾਤੋਂ ਕਦੀ ਲੈਂਦੇ ਹਾਂ ਵੀ ਝੋਨਾ 'ਚ ਤਾਂ ਦੇਣਾ ਅਤੇ ਪਰਾਲੀ ਪਹਿਲਾਂ ਚੱਕੋ ਨਾਲ ਸਾਡੀ। ਇਹ ਅਸੀਂ ਵੀ ਤਾਂ ਕਹਿ ਸਕਦੇ ਹਾਂ ਵੀ ਅਸੀਂ ਤਾਂ ਝੋਨਾ ਤਾਂ ਦੇਣਾ, ਪਹਿਲਾਂ ਨਾਲ ਸਾਡੀ ਪਰਾਲੀ ਚੱਕੋ। ਸਰਕਾਰ ਨੂੰ ਵੀ ਜੇ ਆਪਾਂ ਗੱਲ ਕਹੀਏ ਵੀ ਅਸੀਂ ਝੋਨਾ ਤਾਂ ਚੁਕਾਉਣਾ, ਸਾਡੀ ਪਰਾਲੀ ਨਾਲ ਚੱਕੋ। ਆਲੂ ਅਸੀਂ ਤਾਂ ਦੇਣੇ ਆ, ਸਾਡੀ ਬੇਲ ਨਾਲ ਲੈ ਕੇ ਜਾਓ, ਠੀਕ ਨਹੀਂ। ਅਸੀਂ ਵੀ ਤਾਂ ਕਹਿ ਸਕਦੇ ਹਾਂ ਨਾ, ਮੱਕੀ ਅਸੀਂ ਤਾਂ ਦੇਣੀ ਆ, ਸਾਡਾ ਮੱਕੀ ਦਾ ਫੂਸ ਲੈ ਕੇ ਜਾਓ ਨਾਲ। ਮੂੰਗੀ ਅਸੀਂ ਤਾਂ ਦੇਣੀ ਆ, ਸਾਡਾ ਮੂੰਗੀ ਦਾ ਵੀ ਫੂਸ ਲੈ ਕੇ ਜਾਓ, ਠੀਕ ਨਹੀਂ। ਇਹ ਚੀਜ਼ਾਂ ਅਸੀਂ ਵੀ ਕਹਿ ਸਕਦੇ ਹਾਂ, ਪਰ ਅਸੀਂ ਤਾਂ ਕਹਿੰਦੇ ਨਹੀਂ, ਠੀਕ ਨਹੀਂ। ਸਿਰਫ ਇੱਕ ਅਸੀਂ ਯਾਰ ਮੰਗਦੇ ਕੀ ਹਾਂ ਕਿਸਾਨ ਸਰਕਾਰਾਂ ਤੋਂ ਜਾਂ ਵਪਾਰੀਆਂ ਤੋਂ ਜਾਂ ਕਈ ਕਿਸੇ ਤੋਂ ਵੀ ਅਸੀਂ ਕੀ ਮੰਗਦੇ ਹਾਂ ਯਾਰ? ਜੋ ਸਾਡੀ ਲਾਗਤ ਆ, ਸਾਨੂੰ ਉਸ ਤੋਂ ਵੀ ਸਾਡਾ ਵੀ ਦੇਖ ਕੇ ਮੁਨਾਫਾ ਉਹਦੇ ਵਿੱਚ ਬਸ ਦਿੱਤਾ ਜਾਵੇ, ਹੈ ਨਾ।
ਸਾਨੂੰ ਕਰਜ਼ੇ ਮਾਫੀਆਂ ਦੀ ਨਹੀਂ ਲੋੜ, ਸਾਨੂੰ ਸਾਡੀ ਫਸਲਾਂ ਦੇ ਸਹੀ ਮੁੱਲ ਮਿਲ ਜਾਣ, ਸਾਨੂੰ ਜਿਹੜੀ ਚੀਜ਼ ਦੀ ਲੋੜ ਆ ਸਾਨੂੰ ਉਹ ਟਾਈਮ 'ਤੇ ਮਿਲ ਜਾਵੇ, ਅਤੇ ਬਸ ਇਹ ਜਿਹੀਆਂ ਚੀਜ਼ਾਂ ਦੀ ਸਾਨੂੰ ਲੋੜ ਆ, ਹੈ ਨਾ। ਅਸੀਂ ਹੋਰ ਚੀਜ਼ਾਂ ਨਹੀਂ ਮੰਗਦੇ ਤੁਹਾਡੇ ਤੋਂ ਕਿ ਸਾਨੂੰ ਖੇਤੀ ਸਾਡੀ ਸੁਖਾਲੀ ਕਰ ਦਿਓ, ਕਿ ਸਾਡੀ ਜਾਨ ਸੂਲੀ 'ਤੇ ਟੰਗੀ ਰਹਿੰਦੀ ਆ। ਹੁਣ ਸਾਰੇ ਕਿਸਾਨ ਭਰਾਵਾਂ ਦੀ ਜਾਨ ਸੂਲੀ 'ਤੇ ਟੰਗੀ ਹੋਈ ਆ। ਮੈਨੂੰ ਰੋਜ਼ ਫੋਨ ਆਉਂਦੇ ਆ, ਠੀਕ ਹੈ ਨਾ, ਵੀਰੇ DAP ਦੀ ਜਗ੍ਹਾ ਕੀ ਪਾਈਏ, ਕੀ ਪਾਈਏ? ਮੈਂ ਕਿਹਾ ਭਰਾਵਾ ਦੇਖੋ, ਮੈਂ ਤਾਂ ਆਪ ਨਹੀਂ ਲਿਆ, ਜਿਹੜਾ ਕੁਝ ਮਿਲ ਜੂ ਪਾ ਦਾਂਗੇ, ਨਹੀਂ ਨਾ ਬੀਜਾਂਗੇ ਆਲੂ, ਖਾਲੀ ਰੱਖ ਦਾਂਗੇ, ਕਣਕ ਬੀਜ ਲਾਂਗੇ ਜੇ ਕਣਕ ਜੋਗਾ ਮਿਲ ਜੂ, ਹੋਰ ਕੀ ਆ, ਸਾਰਿਆਂ ਦੇ ਨਾਲ ਆ ਭਰਾਵਾ, ਠੀਕ ਨੀ। ਅਤੇ ਪਰ ਇਹ ਚੀਜ਼ਾਂ ਨਾ ਯਾਰ ਮਾੜਾ ਮੋਟਾ ਸੋਚੋ ਸਰਕਾਰੋ, ਠੀਕ ਨੀ। ਇਹ ਕਰ ਸਕਦੇ ਹੋ ਤੁਸੀਂ ਸਾਰਾ ਕੁਛ, ਕੀ ਨਹੀਂ ਤੁਹਾਡੇ ਪੱਲੇ ਯਾਰ, ਹੈਂ? ਸਾਡੇ ਲਈ ਇੰਨਾ ਕੁਛ ਨਹੀਂ ਕਰ ਸਕਦੇ? ਕਿੰਨੀ ਕਿੰਨੀ ਜ਼ਮੀਨ ਘਟੀ ਜਾਂਦੀ ਆ, ਹੈ ਨਾ, ਕਿੰਨਾ ਕੁਛ ਘਟੀ ਜਾਂਦਾ, ਖਾਣ ਵਾਲੇ ਬੰਦਿਆਂ ਦੀ ਵਧੀ ਜਾਂਦੀ ਆ, ਅਤੇ ਤੁਸੀਂ ਕਰ ਸਕਦੇ ਹੋ ਅਤੇ ਪਰ ਤੁਸੀਂ ਨਹੀਂ ਕਰਦੇ, ਹੈ ਨਾ। ਆਹ ਵੱਡੇ ਮੰਤਰੀਆਂ ਜਾਂ ਕੋਈ ਵੀ ਆ, ਉਹਨਾਂ ਦੇ ਹੱਥ ਵੱਸ ਸਾਰਾ ਕੁਛ ਆ, ਕੀ ਨਹੀਂ ਉਹਨਾਂ ਦੇ ਹੱਥ ਵੱਸ, ਸਭ ਕੁਛ ਆ, ਸਭ ਕੁਛ ਕਰ ਸਕਦੇ ਆ, ਹੈ ਨਾ। ਜੇ ਮੈਂ ਕਹਿੰਦਾ ਜੇ ਕਿਸੇ ਦੀ ਸਿਫਾਰਸ਼ ਚੱਲਦੀ ਹੋਊ, ਜੇ ਉਹ ਅੱਜ ਬੰਦੇ ਨੂੰ ਕਿਸੇ ਨੂੰ ਫੋਨ ਕਰਨ, ਅੱਜ ਹੀ DAP ਹਾਜ਼ਰ ਕਰ ਦੇਣਗੇ, ਠੀਕ ਨੀ। ਕਿ ਯਾਰ ਸਾਨੂੰ ਸੌਖਾ ਮਿਲਦਾ ਕਰ ਦਿਓ ਯਾਰ, ਠੀਕ ਨੀ। ਠੀਕ ਆ, ਸਾਨੂੰ ਨਹੀਂ ਹਜੇ ਲੋੜ, ਪਰ ਸਾਨੂੰ ਆਹ 25-26 ਤਰੀਕ ਤੋਂ ਬਾਅਦ ਤਾਂ ਲੋੜ ਆ ਨਾ, ਪਰ ਸਾਨੂੰ ਉਦੋਂ ਤਾਂ ਮਿਲਦਾ ਕਰ ਦਿਓ ਨਾ ਯਾਰ, ਠੀਕ ਨੀ। ਇਹੋ ਜਿਹੀਆਂ ਗੱਲਾਂ ਸਰਕਾਰੋ ਮਾੜਾ ਮੋਟਾ ਧਿਆਨ ਦੇਵੋ ਇੱਧਰ ਨੂੰ, ਠੀਕ ਨੀ। ਇਹੋ ਜਿਹੀਆਂ ਚੀਜ਼ਾਂ ਵੱਲ ਨੂੰ ਧਿਆਨ ਦੇਣੇ ਚਾਹੀਦੇ ਆ, ਹੋਰ ਪਾਸੇ ਨੂੰ ਛੱਡ ਕੇ, ਠੀਕ ਨੀ। ਬਹੁਤ ਮਾੜੀਆਂ ਗੱਲਾਂ ਨੇ ਇਸ ਚੀਜ਼ਾਂ ਦੇ ਵਿੱਚ ਵੀ ਅਸੀਂ ਇੱਕ ਸਾਲੀ ਸਾਡੀ ਖੇਤੀ ਨੂੰ ਹੀ ਨਹੀਂ ਸਹੀ ਤਰੀਕੇ ਨਾਲ ਰਹਿਣ ਦਿੰਦੇ। ਪਤਾ ਨਹੀਂ ਇਹਦੇ ਵਿੱਚੋਂ ਕਿਉਂ ਇਹਦੇ ਕਦੀ ਕਿਹੜੇ ਕੰਮ ਦੀ ਲੱਤ ਅੜਾ ਦਿੰਦੇ ਆ, ਕਦੀ ਕਿਹੜੇ ਪਾਸਿਓਂ ਕੰਮ ਲੱਤ ਅੜਾ ਦਿੰਦੇ। ਬਸ ਸਮਝ ਨਹੀਂ ਆਉਂਦੀ ਯਾਰ ਵੀ ਕੀ ਕਿੱਧਰ ਨੂੰ ਲੈ ਕੇ ਜਾਂਦੇ ਆ ਖੇਤੀ ਨੂੰ, ਹੈ ਨਾ। ਇੰਨਾ ਵਧੀਆ ਯਾਰ ਦੇਖੋ, ਮੈਨੂੰ ਨਹੀਂ ਪਤਾ, ਮੈਨੂੰ ਵੀਰ ਦੇਖਦੇ ਆ, ਹੈ ਨਾ, ਇੰਨੇ ਵਧੀਆ ਮੁੰਡੇ ਖੇਤੀਆਂ ਕਰਨ ਲੱਗੇ ਆ, ਤੁਹਾਨੂੰ ਬਾਹਰ ਜਾਣ ਤੋਂ ਤਾਂ ਹੀ ਹਟਣਗੇ ਨਾ। ਤੁਸੀਂ ਕਹਿੰਦੇ ਹੋ ਬਾਹਰ ਜਾਂਦਾ ਪੰਜਾਬ ਜਾਂ ਸਾਰੇ ਕਹਿੰਦੇ ਵੀ ਖੇਤੀ ਨੂੰ ਸੌਖੇ ਤਰੀਕੇ ਨਾਲ ਤਾਂ ਕਰ ਲੈਣ ਦਿਓ, ਵੀ ਹਾਂ ਸੌਖੇ ਤਰੀਕੇ ਨਾਲ ਖੇਤੀ ਕਰ ਲੈਣ ਇਹ, ਠੀਕ ਆ। ਤੁਸੀਂ ਬਾਕੀ ਜਿਹੜੀਆਂ ਚੀਜ਼ਾਂ ਕਰਨੀ, ਜਿਹੜੀਆਂ ਚੀਜ਼ਾਂ ਤੁਹਾਡੇ ਵੱਸ ਹੀ ਨਹੀਂ, ਤੁਸੀਂ ਕਰਨੀਆਂ ਹੀ ਨਹੀਂ ਸਾਡੇ ਲਈ, ਉਹ ਨਾ ਸਹੀ, ਪਰ ਜਿਹੜੀ ਚੀਜ਼ ਸਾਨੂੰ ਲੋੜ ਆ, ਫਸਲਾਂ ਨੇ, ਦਵਾਈਆਂ ਨੇ, ਦਵਾਈਆਂ ਦੇ ਰੇਟ ਸਹੀ ਕਰਵਾ ਦਿਓ, ਠੀਕ ਆ। ਸਾਨੂੰ ਕਰਜ਼ਾ ਮਾਫੀ ਦੀ ਨਹੀਂ ਲੋੜ, ਸਾਨੂੰ ਦਵਾਈ ਦੇ ਰੇਟ ਸਹੀ ਪੂਰੇ ਜਾਇਜ਼ ਹੋਣ, ਡੁਪਲੀਕੇਸੀ ਨਾ ਹੋਵੇ ਕਿਸੇ ਚੀਜ਼ ਦੇ ਵਿੱਚ, ਠੀਕ ਨੀ। DAP ਮਿਲ ਜਾਵੇ ਟਾਈਮ 'ਤੇ, ਯੂਰੀਆ ਟਾਈਮ 'ਤੇ ਮਿਲ ਜਾਵੇ। ਹੁਣ ਮੇਰੀ ਗੱਲ ਸੁਣੋ, ਹੁਣ ਇੱਕ ਕਿਸਾਨ ਦੇ ਰੁਪਈਏ, ਜਿਵੇਂ ਸਮਝ ਲਓ ਕਣਕ ਵਾਲਾ ਕਿਸਾਨ ਆ ਜਾਂ ਝੋਨੇ ਵਾਲਾ, ਅੱਜ ਆਪਾਂ ਝੋਨਾ ਵੱਢਿਆ, ਹੈ ਨਾ, ਅੱਜ ਆਪਣੇ ਪਤਾ ਵੀ ਅੱਜ ਆਪਣੇ ਕੋਲ ਪੇਮੈਂਟ ਆਉਣੀ, ਅੱਜ ਨਹੀਂ ਆਊ, 2 ਦਿਨ ਬਾਅਦ ਪੇਮੈਂਟ ਆਊ, ਹੈ ਨਾ। ਕਈ ਵੀਰ ਵੀ ਜੋ ਮੈਂ ਇੱਕ ਕਿਸਾਨਾਂ ਦਾ ਦਰਦ ਆ ਉਹ ਦੱਸਦਾ ਕਿ ਉਦੋਂ ਬਾਅਦ ਹੁੰਦਾ ਕਿਸਾਨ ਨੂੰ ਵੀ ਚੱਲ ਆਪਣੇ ਕੋਲੇ ਪੇਮੈਂਟ ਆ ਗਈ, ਆਪਾਂ DAP ਚੱਕ ਲਈਏ।
ਹੈ ਨਾ। ਹੁਣ ਦੇਖੋ, ਹੁਣ ਉਦੋਂ ਪਹਿਲਾਂ DAP ਕਿਹੜੇ ਜੱਟ ਕੋਲ ਯਾਰ, ਆਹ ਮਹੀਨਾ 13ਵਾਂ ਮਹੀਨਾ, ਇਹ 'ਚ ਪੈਸੇ ਕਿਹਨਾਂ ਕੋਲੇ ਹੁੰਦੇ ਆ ਵੀ ਤੁਸੀਂ ਇਹ ਗੱਲਾਂ ਕਰਵਾਉਂਦੇ ਹੋ ਲੋਕਾਂ ਤੋਂ, ਠੀਕ ਨੀ? ਵੀ ਅਗਲੇ ਵਿਚਾਰੇ ਕਮਲਿਆਂ ਵਾਂਗੂ ਭੱਜੇ ਫਿਰਦੇ ਆ DAP ਦੇ ਲਈ, ਹੈ ਨਾ। ਜਿਹੜੇ ਵੀਰਾਂ ਨੇ ਐਤਕੀ ਆਲੂ ਨਵੇਂ ਲਾਉਣੇ ਆ, ਉਹ ਤਾਂ ਬਾਹਲੇ ਤਾਹਵਾਨ ਹੋਏ ਫਿਰਦੇ ਆ ਵੀ ਪਤਾ ਨਹੀਂ ਕੀ ਹੋ ਗਿਆ। ਤੇ ਇਸ ਗੱਲ ਕਰਕੇ ਵੀਰੇ ਮਾੜਾ ਮੋਟਾ ਨਾ ਪਰਹੇਜ਼ ਕਰਿਆ ਕਰੋ ਤੇ ਆਪਣਾ ਧਿਆਨ ਰੱਖੋ ਕਿ ਸਾਡਾ ਵੀ ਧਿਆਨ ਰੱਖੋ ਕਿਸਾਨ, ਆਪਣੀ ਸਰਕਾਰੋ, ਮਾੜਾ ਮੋਟਾ ਦੇਖੋ ਸਾਡੇ ਵੱਲ ਵੀ ਕਿ ਅਸੀਂ ਵੀ ਬੰਦੇ ਹਾਂ, ਅਸੀਂ ਵੀ ਸਾਰੇ ਦੇਸ਼ ਦਾ ਢਿੱਡ ਭਰਦੇ ਹਾਂ, ਕਿਸਾਨ ਜਿੰਨੇ ਵੀ ਆ। ਤੇ ਸਾਡੇ ਵੱਲ ਵੀ ਮਾੜਾ ਧਿਆਨ ਦੇਖੋ, ਆਪਦੀਆਂ ਜੇਬਾਂ ਭਰੋ, ਠੀਕ ਆ, ਭਰੀ ਚੱਲੋ, ਪਰ ਜਿਹੜੀਆਂ ਚੀਜ਼ਾਂ ਦੀ ਸਾਨੂੰ ਲੋੜ ਆ ਸਾਡੀਆਂ, ਉਹ ਬਸ ਉਨੀਆਂ ਕੁ ਪੂਰੀਆਂ ਕਰਵਾ ਦਿਆ ਕਰੋ। ਟਾਈਮ 'ਤੇ ਸਾਰੀ ਚੀਜ਼ ਮਿਲ ਜਾਵੇ ਸਾਨੂੰ, ਹੋਰ ਤਾਂ ਸਾਤੋਂ ਸਾਨੂੰ ਕੋਈ ਉਮੀਦਾਂ ਨਹੀਂ ਹੈਗੀਆਂ, ਤੇ ਪਰ ਸਾਡੇ ਲਈ ਇਹ ਚੀਜ਼ਾਂ ਕਰਵਾ ਦਿਆ ਕਰੋ ਬਸ, ਠੀਕ ਨੀ। ਇਹ ਚੀਜ਼ਾਂ 'ਤੇ ਤਾਂ ਤੁਸੀਂ ਰੋਕ ਲਾ ਸਕਦੇ ਹੋ ਵੀ ਕੀ ਕੰਪਨੀ ਦੀ ਕੀ ਮਜਾਲ ਆ ਵੀ ਉਹ DAP ਦੇ ਨਾਲ ਕੋਈ ਹੋਰ ਸਮਾਨ ਦੇਵੇ, ਕੀ ਮਜਾਲ ਆ ਇਹ ਕਿ ਕੰਪਨੀਆਂ ਦੀ। ਜੇ ਨਾ ਬਣਾਉਣ ਉਹ, ਵੀ ਜੇ ਉਹਨਾਂ ਦਾ ਵਿਕਦਾ ਨਹੀਂ, ਨਾ ਬਣਾਉਣ ਉਹ, ਛੱਡ ਦੇਣ ਉਹਨਾਂ ਨੂੰ। ਜਿੱਦਾਂ ਜਿਹਦਾ ਵਿਕਦਾ ਉਹਨੂੰ ਵੇਚਣ ਦੇ, ਪਰ ਇਹ ਧੱਕੇ ਨਾਲ ਦੇਣ ਦੀ ਕੀ ਲੋੜ, ਅੱਗੇ ਕਿੱਥੇ ਦਿੰਦੇ ਸੀ? ਇਹ ਚੀਜ਼ਾਂ 'ਤੇ ਤੁਸੀਂ ਗੌਰ ਕਰ ਸਕਦੇ ਹੋ, ਸਾਡੇ ਕਹੇ 'ਤੇ ਕੋਈ ਕੁਛ ਨਹੀਂ ਕਰਦਾ, ਠੀਕ ਨੀ। ਜੱਟ ਕੋਲੇ 1300 ਰੁਪਈਆ, 1350 ਰੁਪਈਆ ਮਸਾਂ ਇਕੱਠਾ ਹੁੰਦਾ DAP ਲੈਣ ਦਾ, ਤੇ ਉਹਦੇ ਉੱਤੇ ਨਾਲ 1000, 500, 600, 200-400 ਦਾ ਸਮਾਨ ਗੱਟੂ ਪਿੱਛੇ ਹੋਰ ਠੋਕ ਦਿੰਦੇ ਆ। ਕੀ ਕਰਾਉਣੀ ਆ ਤੁਹਾਡੀ ਸਬਸਿਡੀ? ਜਿਹੜੀ ਤੁਸੀਂ ਕਹਿੰਦੇ ਹੋ ਸਬਸਿਡੀ ਦਿੰਦੇ ਆ ਗੱਟੂ 'ਤੇ, ਉਹਦੇ ਨਾਲ ਤਾਂ ਫਿਰ ਸਬਸਿਡੀ ਲੈ ਲਓ, ਸਬਸਿਡੀ ਲੈ ਲਓ, ਗੱਟੂ ਤਾਂ ਸੌਖਾ ਮਿਲ ਜੂ। ਐਂ ਤਰਲੇ ਤਾਂ ਨਹੀਂ, ਮਿੰਨਤਾਂ ਤਾਂ ਨਹੀਂ ਕਰਨੀਆਂ ਪੈਣਗੀਆਂ, ਉਹੀ ਲੈ ਲਓ ਸਾਡੇ ਤੋਂ। ਉਹ ਅਹਿਸਾਨ ਨਾ ਕਰੋ, ਉਹ ਲੈ ਲਓ, ਪਰ ਸਾਨੂੰ ਸਮਾਨ ਟਾਈਮ ਨਾਲ ਮਿਲਦਾ ਕਰ ਦਿਓ। ਕੋਈ ਨਹੀਂ, ਜੇ 5000 ਦਾ ਵੀ ਗੱਟੂ ਮਿਲ ਜੂ, ਲੈ ਲੈਣਗੇ, ਪਰ ਐਉਂ ਤਾਂ ਹੋ ਨਾ ਵੀ ਹਾਂ ਅੱਜ ਪੈਸੇ ਆਉਣੇ, ਅੱਜ ਚੱਕ ਲਿਆਵਾਂਗੇ। ਤੇ ਪਰ ਪਿਆ ਤਾਂ ਹੋਊ ਨਾ ਦੁਕਾਨ 'ਤੇ ਵੀ ਜਦੋਂ ਮਰਜ਼ੀ ਜਿੱਦਣ ਆਪਣੇ ਕੋਲੇ ਪੇਮੈਂਟ ਆਈ ਉੱਦਣ ਜਾ ਕੇ ਚੱਕ ਲਿਆਵਾਂਗੇ। ਹੁਣ ਉਹੀ ਕਮਲਿਆਂ ਵਾਂਗੂ ਫਿਰਦੇ ਆ। ਆਹ ਨਾ 2010-11 ਦੇ ਵਿੱਚ ਆਹ ਪੋਟਾਸ਼ ਨੂੰ ਕੋਈ ਪੁੱਛਦਾ ਨਹੀਂ ਸੀ ਹੁੰਦਾ। 300 ਰੁਪਈਏ ਨੂੰ ਪੋਟਾਸ਼ ਦਾ ਗੱਟੂ ਮਿਲ ਜਾਂਦਾ ਸੀ, 300 ਰੁਪਈਏ ਨੂੰ, ਠੀਕ ਆ, ਜਿਹਦਾ ਅੱਜ ਮੈਨੂੰ ਲੱਗਦਾ 1100-1200 ਰੁਪਈਏ ਨੂੰ ਆ, ਪਤਾ ਨਹੀਂ 1800 ਰੁਪਏ ਨੂੰ ਆ ਯਾਰ ਗੱਟੂ, ਮੈਨੂੰ ਲੱਗਦਾ ਕਿ ਇੰਨਾ ਰੇਟ ਆ। ਦੇਖ ਲਓ, ਕੀ ਕਰੂ ਬੰਦਾ ਉਹਨੂੰ? ਕੋਈ ਹੈਗਾ ਵੀ ਮਾੜਾ ਮੋਟਾ ਵੀ ਨੇੜੇ ਤੇੜੇ ਵੀ ਕੀ ਬੰਦਾ ਕਰ ਲਵੇ ਉੱਥੇ? ਬਹੁਤ ਮਾੜੇ ਹਾਲਾਤ ਕਰਦੇ ਆ ਖੇਤੀ ਦੇ। ਇਹ ਤਾਂ ਐਉਂ ਚਾਹੁੰਦੇ ਆ ਸਾਰੇ ਵੀ ਖੇਤੀਆਂ ਛੱਡ ਦੇਣ ਸਾਰੇ ਜਾਣੇ, ਠੀਕ ਨੀ। ਸਭ ਦਾ ਮਨ ਕਰਦਾ ਖੇਤੀ ਕਰਨ ਨੂੰ, ਪਰ ਇਹੋ ਜਿਹੀਆਂ ਚੀਜ਼ਾਂ ਤੋਂ ਸਾਰੇ ਵੀਰ ਔਖੇ ਹੁੰਦੇ ਆ।
ਚਲੋ ਹੁਣ ਚੱਲਦੇ ਹਾਂ ਪਿੰਡ ਨੂੰ, ਆਪਾਂ ਦੇਖਦੇ ਹਾਂ, ਕਿਉਂਕਿ ਪਿੰਡ ਜਾ ਕੇ ਆਪਾਂ ਤਿਆਰੀ ਕਰਨੀ ਆ, ਸਮਾਨ ਲੱਦਣਾ ਟੈਂਪੂ ਦੇ ਵਿੱਚ, ਉਹਦੇ ਵਿੱਚ ਭਾਂਡੇ ਭੂੰਡੇ ਰੱਖ ਲਏ, ਹੋਰ ਸੀਦਾ ਸਮਾਨ ਸਾਰਾ ਰੱਖਣਾ। ਕੱਲ੍ਹ ਨੂੰ ਫਿਰ ਸਵੇਰੇ 8 ਵਜੇ ਜਾਣਾ ਆਪਾਂ ਉੱਧਰ ਨੂੰ। ਕੱਲ੍ਹ ਨੂੰ ਹੁਣ 2 ਦਿਨ ਤਾਂ ਸ਼ਾਇਦ ਵੀਡੀਓ ਨਾ ਹੀ ਪੈਣ, ਪਤਾ ਨਹੀਂ, ਬਾਕੀ ਜੇ ਉੱਥੇ ਬਣ ਗਈ ਤਾਂ ਬਣਾ ਦਾਂਗੇ। ਉਹ ਤਾਂ ਤੁਹਾਨੂੰ ਦੇਖਣ ਨੂੰ ਮਜ਼ਾ ਵੀ ਨਹੀਂ ਆਉਂਦਾ, ਸਿੱਧੀ ਜਿਹੀ ਗੱਲ ਆ ਕਿ ਜਦੋਂ ਜਿਹੜੇ ਬੰਦੇ ਦੀ ਜਿਹੜੀ ਲਾਈਨ ਹੁੰਦੀ ਆ, ਉਹੀ ਚੀਜ਼ ਵਧੀਆ ਲੱਗਦੀ ਆ, ਹਨਾ। ਤੇ ਪੂਰਾ ਸੋਹਣਾ ਝੋਨਾ ਖੜ੍ਹਾ, ਪੂਰਾ ਭਾਰਾ ਵਾ ਝੋਨਾ, ਨਿੱਗਰ ਪੂਰਾ। ਇਹ ਆਪਾਂ ਬੀਜ ਨਾ ਬਾਹਰੋਂ ਇੰਪੋਰਟ ਕਰਾਇਆ ਸੀਗਾ ਤੇ ਹਜੇ ਤੱਕ ਇਹ ਨਿਸਰਿਆ ਨਹੀਂ। ਤੇ ਬੂਝਾ ਦੇਖ ਲਓ ਪੂਰਾ ਸੋਹਣਾ, ਠੀਕ ਨੀ? ਹਜੇ ਤੱਕ ਇਹ ਨਿਸਾਰੇ ਦੇ ਨੇੜੇ ਨਹੀਂ ਆਇਆ, ਹਜੇ ਇਹਨੇ ਆਉਣਾ ਵੀ ਨਹੀਂ। ਇਹ ਬਾਹਰੋਂ ਇੰਪੋਰਟ ਕਰਾਇਆ ਸੀ। ਇਹ ਬੀਜ ਜਿਹੜੇ ਜਿਹੜੇ ਵੀਰਾਂ ਨੇ ਲੈਣਾ ਹੋਇਆ, ਬੁੱਕ ਕਰਾ ਦਿਓ, ਐਡਵਾਂਸ ਬੁਕਿੰਗ ਆ। ਇਹ ਮਿਲਣਾ ਥੋੜ੍ਹਾ ਥੋੜ੍ਹਾ ਹੀ ਆ, 2-2, 4-4 ਕਿੱਲੋ ਹੀ ਦੇਵਾਂਗੇ, ਬਾਹਲਾ ਨਹੀਂ ਦੇਣਾ, ਠੀਕ ਨੀ? ਕਿਉਂਕਿ ਇਹਦਾ ਹਜੇ ਨਾਂ ਨਹੀਂ ਆਪਾਂ ਰਿਵੀਲ ਕਰਨਾ। ਤੇ ਚਲੋ, ਸਾਰਾ ਝੋਨਾ ਪੂਰਾ ਵਧੀਆ, ਐਨ ਟੌਪ, ਟਿਪ ਟੌਪ ਖੜ੍ਹਾ ਝੋਨਾ। ਅੱਜ ਇੱਥੇ ਦਵਾਈ ਦੇਤੀ ਆਪਾਂ, ਕੱਲ੍ਹ ਤੋਂ ਸਪਰੇਅ ਕਰਨ ਲੱਗਣਗੇ ਇੱਥੇ ਬੰਦੇ। ਦਵਾਈ ਲਿਖਾਤੀ ਆਪਾਂ, ਯਾਨੀ ਕਿ ਸਮਝਾਤੀ ਆ, ਕੱਲ੍ਹ ਨੂੰ ਸ਼ੁਰੂ ਕਰ ਲੈਣਗੇ ਸਪਰੇਅ ਕਰਨ ਸਾਰੇ। ਤੇ ਇੱਥੇ ਆਪਣੇ 40 ਕਿੱਲੇ ਆ, ਇਹਨਾਂ ਤੇ ਪਹਿਲਾਂ ਸਪਰੇਅ ਕਰ ਦੇਣੀ, ਫਿਰ ਉੱਧਰ ਕਰ ਦੇਣੀ, ਕਿਉਂਕਿ ਦਵਾਈ ਦੇਤੀ, ਹੁਣ ਕਰੀ ਜਾਣਗੇ। ਕੱਲ੍ਹ ਨੂੰ ਡੈਡੀ ਹੋਣੀ ਗੇੜਾ ਮਾਰ ਲੈਣਗੇ ਤੇ ਫਿਰ ਆਪਾਂ ਤਾਂ ਨਿਕਲ ਜਾਣਾ ਸਵੇਰੇ ਸਾਝਰੇ। ਆਹ ਦੇਖ ਲਓ, ਪਹੀ ਤੇ ਪੂਰਾ ਗਾਰਾ ਬਣਿਆ ਪਿਆ ਤੇ ਗੱਡੀ ਮਾਰਦੀ ਆ ਪੂਰੀ ਸਲਿੱਪ, ਪਰ ਇਹਦਾ ਬਸ ਗਿੱਲੀ ਜਗ੍ਹਾ 'ਚ ਤਾਂ ਇਹਨੂੰ, ਇਹ ਕਿਹੜਾ ਵਿਚਾਰੀ। ਆਪਣੀ 26 ਝੋਨੇ ਦੀ ਦਵਾਈ ਆਹ ਵਾ ਵੀਰੇ, ਆਹ ਸੇਮੀਆਂ ਜਿਹੜੀਆਂ ਐਮ ਹੁੰਦੀਆਂ ਨੇ, ਤੇ ਇਹ ਪਾਈਆਂ ਨੇ 8 ਕਿੱਲੇ ਤੇ ਕਿੱਲੋ, ਤੇ ਆਹ ਚੈਸ ਸਾਲਟ, ਇਹ ਵੀ 8 ਕਿੱਲੇ ਤੇ ਕਿੱਲੋ, ਆਹ ਕਸਟੂਡੀਓ ਸਾਲਟ, ਇਹ 5 ਕਿੱਲੇ ਤੇ ਲੀਟਰ, ਤੇ ਆਹ 250 ਗ੍ਰਾਮ 4 ਕਿੱਲੇ ਤੇ। ਇਹ ਚਾਰ ਦਵਾਈਆਂ ਨੇ, ਚਾਰ ਦਵਾਈਆਂ ਇਹ 26 ਝੋਨੇ ਦੀ ਦੂਜੀ ਸਪਰੇਅ ਨੂੰ ਪੈ ਰਹੀਆਂ ਨੇ। ਤੇ ਆਹ ਕਸਾਈਡ ਹਲਦੀ ਨੂੰ ਸਾਰੇ ਕਾਸੇ ਨੂੰ ਰੋਕ ਕਰ ਦਿੰਦੀ ਆ, ਜੇ ਪਈ ਹੋਈ ਆ ਉਹ ਤਾਂ ਉੱਥੇ ਹੀ ਰੋਕ ਦੇਣੀ ਆ, ਨਹੀਂ ਪੈਣ ਨਹੀਂ ਦੇਣੀ। ਇਹ ਉਦੋਂ ਹੋਣੀ ਆ ਜਦੋਂ ਝੋਨਾ ਆਪਣਾ ਨਿੱਸਰਦਾ ਵਾ, ਨਿੱਸਰਿਆ ਹੋਇਆ ਵਾ ਜਾਂ ਨਿੱਸਰਦਾ। ਜ਼ਿਆਦੇ ਤਾਂ ਨਿਸਾਰੇ ਦੇ ਉੱਤੇ ਹੀ ਹੋਵੇ ਤਾਂ ਉੱਥੇ ਜ਼ਿਆਦੇ ਬੈਨੀਫਿਟ ਕਰਦੀ ਆ। ਤੇ ਹੁਣ ਤੁਸੀਂ ਸਾਰੇ ਵੀਰਾਂ ਨੂੰ ਦਿਖਾਈ ਦਿੱਤੀ ਦਵਾਈ, ਤੁਸੀਂ ਦੇਖ ਲਿਓ ਜਿਵੇਂ ਤੁਹਾਨੂੰ ਠੀਕ ਲੱਗਦਾ ਨਾ ਵੀਰੇ, ਉੱਦਾਂ ਕਰ ਲਿਓ ਆਪਦਾ।